ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ Neha Kakkar ਦੀ। ਪੰਜਾਬੀ ਗਾਇਕ Neha Kakkar ਦੇ ਵੱਲੋਂ ਹਾਲ ਹੀ ਦੇ ਵਿੱਚ ਸਟੋਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਰਿਲੇਸ਼ਨਸ ਅਤੇ ਨਾਲ ਹੀ ਰਿਲੇਟਿਵਸ ਤੋਂ Break ਲੈਣ ਦੀ ਗੱਲ ਆਖੀ ਹੈ। ਜੀ ਬਿਲਕੁਲ, ਇਸ ਸਟੋਰੀ ਦੇ ਵਿੱਚ Neha Kakkar ਨੇ ਸਾਫ਼ ਕਰ ਦਿੱਤਾ ਹੈ ਕਿ ਉਹ ਥੋੜੇ ਸਮੇਂ ਦੇ ਲਈ ਆਪਣੀਆਂ ਰਿਸਪੌਂਸਿਬਿਲਿਟੀਜ਼ ਔਰ ਆਪਣੇ ਰਿਲੇਸ਼ਨਸ ਤੋਂ Break ਲੈਣਾ ਚਾਹੁੰਦੀ ਹੈ ਤੇ ਇਸ ਦੇ ਨਾਲ ਹੀ ਇਸ ਚੀਜ਼ ਦਾ ਹਿੰਟ ਵੀ ਦਿੱਤਾ ਗਿਆ ਹੈ ਕਿ ਇਹ ਵੀ ਚੀਜ਼ ਸ਼ੋਰ ਨਹੀਂ ਹੈ ਕਿ ਉਹ ਇੰਡਸਟਰੀ ਦੇ ਵਿੱਚ ਦੁਬਾਰਾ ਕਮ ਬੈਕ ਕਰੇਗੀ ਜਾਂ ਫਿਰ ਨਹੀਂ। ਸੋ ਫਿਲਹਾਲ ਇਸ ਦੇ ਨਾਲ ਹੀ ਪਪਰਾਜ਼ੀ ਨੂੰ ਇੱਕ ਖਾਸ ਅਪੀਲ Neha Kakkar ਦੇ ਵੱਲੋਂ ਕੀਤੀ ਗਈ ਹੈ ਕਿ ਪਪਰਾਜ਼ੀ ਉਸ ਦੀ ਪ੍ਰਾਈਵੇਸੀ ਨੂੰ ਹਿਡਨ ਰੱਖੇ ਤੇ ਕਿਸੇ ਵੀ ਤਰ੍ਹਾਂ ਦੀ ਉਸ ਦੀ ਕੋਈ ਜਿਹੜੀ ਲਾਈਫ ਹੈ, ਪ੍ਰਾਈਵੇਟ ਲਾਈਫ ਹੈ, ਉਸ ਨੂੰ ਐਕਸਪੋਜ਼ ਨਾ ਕਰੇ। ਸੋ ਖਾਸ ਅਪੀਲ ਜਿੱਥੇ ਇੱਕ ਪਾਸੇ ਪਪਰਾਜ਼ੀ ਨੂੰ ਕੀਤੀ ਗਈ ਹੈ ਤੇ ਦੂਜੇ ਪਾਸੇ ਆਪਣੇ ਫੈਨਸ ਨੂੰ, ਆਪਣੇ ਚਾਹਣ ਵਾਲਿਆਂ ਨੂੰ Neha Kakkar ਦੇ ਵੱਲੋਂ ਇਸ ਚੀਜ਼ ਦਾ ਐਲਾਨ ਕੀਤਾ ਗਿਆ ਹੈ ਕਿ ਕੁਝ ਸਮੇਂ ਦੇ ਲਈ Neha Kakkar ਇੰਡਸਟਰੀ ਤੋਂ Break ਲੈਣਾ ਚਾਹੁੰਦੀ ਹੈ। ਹਾਲਾਂਕਿ ਬਹੁਤ ਸਾਰੇ ਕਮੈਂਟਸ ਜਿਹੜੇ ਨੇ Neha Kakkar ਨੂੰ ਆ ਰਹੇ ਨੇ ਕਿ ਆਖਿਰਕਾਰ ਕੀ ਕਾਰਨ ਹੈ, ਕਿਹਨਾਂ ਕਾਰਨਾਂ ਕਰਕੇ Neha Kakkar ਦੇ ਵੱਲੋਂ ਇਹ ਡਿਸੀਜਨ ਲਿੱਤਾ ਗਿਆ ਹੈ, ਕੀ ਉਸਨੇ ਇਹ ਡਿਸੀਜਨ ਪਰਸਨਲੀ ਲਿੱਤਾ ਹੈ ਜਾਂ ਪ੍ਰੋਫੈਸ਼ਨਲੀ ਲਿੱਤਾ ਹੈ। ਸੋ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ Neha Kakkar ਤੋਂ ਕੀਤੇ ਜਾ ਰਹੇ ਨੇ, ਪਰ ਫਿਲਹਾਲ ਇਸ ਸਟੋਰੀ ਦੇ ਵਿੱਚ ਸਿਰਫ ਇਹੀ ਮੈਂਸ਼ਨ ਕੀਤਾ ਗਿਆ ਹੈ, "Now it's time to break from responsibilities and relations and I am not sure I'll be back or not." ਸੋ ਇਸ ਚੀਜ਼ ਨੂੰ ਲੈ ਕੇ ਹੁਣ Neha Kakkar ਦੇ ਵੱਲੋਂ ਇਹ ਸਟੋਰੀ ਸਾਂਝੀ ਕੀਤੀ ਗਈ ਹੈ, ਜੋ ਕਿਤੇ ਨਾ ਕਿਤੇ ਸਵਾਲ ਕਹਿ ਸਕਦੇ ਹਾਂ ਕਿ ਜ਼ਰੂਰ ਖੜੇ ਕਰਦੀ ਹੈ ਕਿ ਆਖਿਰਕਾਰ Neha Kakkar ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੀ ਵਾਪਰਿਆ, ਕਿਉਂਕਿ ਬਹੁਤ ਸਾਰੇ ਗੀਤ, ਹਿੱਟ ਗੀਤ ਜਿਹੜੇ ਨੇ ਇੰਡਸਟਰੀ ਨੂੰ Neha Kakkar ਨੇ ਦਿੱਤੇ ਨੇ ਤੇ ਉਹਨਾਂ ਦਾ ਲਾਸਟ ਜਿਹੜਾ ਗੀਤ ਹੈ ਉਹ ਲੋਲੀਪੌਪ ਹੈ, ਜਿਸ ਨੂੰ ਲੈ ਕੇ Neha Kakkar ਕਾਫੀ ਸੁਰਖੀਆਂ ਦੇ ਵਿੱਚ ਵੀ ਆਈ ਸੀ। ਹਾਲਾਂਕਿ Neha Kakkar ਨੂੰ ਆਪਣੇ ਇਸ ਗੀਤ ਨੂੰ ਲੈ ਕੇ ਟਰੋਲ ਵੀ ਕੀਤਾ ਗਿਆ ਸੀ। ਸੋ ਉੱਥੇ ਹੀ ਦੂਜੇ ਪਾਸੇ ਪੰਜਾਬੀ ਗਾਇਕ ਜੈਸਮਿਨ ਸੈਂਡਲਸ ਪਿਛਲੇ ਇੱਕ ਹਫ਼ਤੇ ਤੋਂ ਪੰਜਾਬ ਆਈ ਹੋਈ ਹੈ। ਪੰਜਾਬ ਦੀ ਆਬੋ ਹਵਾ ਤੇ ਉੱਥੇ ਦੇ ਖਾਣ ਪੀਣ ਨੂੰ ਲੈ ਕੇ ਜੈਸਮਿਨ ਸੈਂਡਲਸ ਨੇ ਇੱਕ ਖਾਸ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਲੈ ਕੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਹੈ। ਸੋ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਸ ਦੀ ਜ਼ਿੰਦਗੀ ਦੇ ਵਿੱਚ ਕਾਫੀ ਭੱਜ ਦੌੜ ਸੀ ਤੇ ਅੱਜ ਉਹ ਆਪਣੇ ਘਰਦਿਆਂ ਦੇ ਨਾਲ ਹੈ, ਘਰਦਿਆਂ ਦੇ ਕੋਲ ਹੈ ਤੇ ਪਿਛਲੇ ਇੱਕ ਹਫ਼ਤੇ ਤੋਂ ਪੰਜਾਬ ਦੇ ਖਾਣ ਪੀਣ, ਪੰਜਾਬ ਦੀ ਆਬੋ ਹਵਾ, ਹਰ ਕਿਸੇ ਦਾ ਨਜ਼ਾਰਾ ਲੁੱਟਦੀ ਹੋਈ ਨਜ਼ਰ ਆਈ ਹੈ। ਸੋ ਇਸ ਕਹਿ ਸਕਦੇ ਹਾਂ ਕਿ ਠੰਡੀ ਰੁੱਤ ਦੇ ਵਿੱਚ ਜੈਸਮਿਨ ਸੈਂਡਲਸ ਨੇ ਜਿੱਥੇ ਆਪਣਾ ਸੁਪਰ ਹਿੱਟ ਗੀਤ ਗਾਇਆ ਤੇ ਦੂਜੇ ਪਾਸੇ ਹਰ ਕਿਸੇ ਨੂੰ ਆਪਣੇ ਪੰਜਾਬ ਦਾ ਐਕਸਪੀਰੀਅੰਸ ਵੀ ਸਾਂਝਾ ਕੀਤਾ ਹੈ। ਸੋ ਵੇਖਦੇ ਹਾਂ ਇਸ ਖਾਸ ਮੌਕੇ ਦੇ ਉੱਤੇ ਜੈਸਮਿਨ ਸੈਂਡਲਸ ਦੇ ਵੱਲੋਂ ਪੰਜਾਬ ਪ੍ਰਤੀ ਪਿਆਰ ਕੀ ਕੁਝ ਕਹਿੰਦਾ ਹੈ।
ਹਾਂਜੀ।
ਇਹ ਤੁਸੀਂ ਜਿੱਥੇ ਵੀ ਖੜੇ ਹੋ, ਇੱਥੇ ਆ ਕੇ ਤੁਹਾਨੂੰ ਕੀ ਲੱਗ ਰਿਹਾ?
ਮੈਨੂੰ ਘਰ ਵਾਂਗੂ ਲੱਗ ਰਿਹਾ ਤੇ I am in Punjab. I am deep in the heart of Punjab and I feel very happy. I feel very cozy. I feel very safe. I feel very protected. I feel guided. I feel nurtured. I feel well fed.
ਸਮੋਸੇ, ਭਟੂਰੇ, ਕੁਲਚੇ, ਛੋਲੇ, ਮਠਿਆਈਆਂ, ਓ ਹੋ ਹੋ।
ਮਠਾਈਆਂ, ਦੋ ਵਾਰੀ ਚਾਹ ਪੀ ਲਈ ਅਦਰਕ ਵਾਲੀ।
ਤੇ ਇਹ ਤੁਹਾਨੂੰ ਕਰਨਾ ਚਾਹੀਦਾ ਵੈਸੇ।
ਯੈਸ, ਹਫਤਾ ਕੁ ਮੇਰਾ, ਮੈਂ ਕਿਹਾ ਹੁਣ ਜਿਹਾ ਇੰਜੋਏ ਕਰ ਲਈਏ।
ਦੱਬ ਦਈਏ ਫਿਰ।
Yeah. So I had a really good time. ਮੈਂ ਪੂਰਾ ਪਿਛਲਾ ਹਫਤਾ ਪੰਜਾਬ ਹੀ ਸੀ। I've gotten to see Punjab in a different way.
ਹੂੰ ਹੂੰ
ਬੜੇ ਸਾਲਾਂ ਬਾਅਦ ਮੈਨੂੰ ਲੱਗਿਆ ਕਿ ਮੈਂ ਘਰ ਆਈ ਹਾਂ। ਬੜੇ ਸਾਲਾਂ ਬਾਅਦ I feel really close to my family, ਕਿਉਂਕਿ ਪਿਛਲੇ ਕਾਫੀ ਸਾਲ ਬੜੀ ਭੱਜ ਦੌੜ ਲੱਗੀ ਸੀ ਮੇਰੀ।
ਹੂੰ।
ਓ ਮੈਨੂੰ ਬੱਦਲ ਵਿਖਾ ਦੇਵੇ, ਜੀ ਨਹੀਂ ਲੱਗਦਾ ਮੇਰਾ, ਮੇਰਾ ਜੀ ਲਵਾ ਦੇਵੇ। ਜੀ ਨਹੀਂ ਲੱਗਦਾ ਮੇਰਾ, ਮੈਨੂੰ ਬੱਦਲ ਵਿਖਾ ਦੇਵੇ। ਜੀ ਨਹੀਂ ਲੱਗਦਾ ਮੇਰਾ, ਮੇਰਾ ਜੀ ਲਵਾ ਦੇਵੇ। ਜੀ ਨਹੀਂ ਲੱਗਦਾ ਮੇਰਾ। ਉਹ ਗੁੱਟ ਮੇਰਾ ਫੜ ਲੈ, ਮੈਂ ਕੋਲੋਂ ਜਾਵਾਂ, ਕੋਲੋਂ ਜਾਵਾਂ ਲੰਘਦੀ ਤੇ ਥੋੜਾ ਥੋੜਾ ਸੰਗਦੀ, ਥੋੜਾ ਥੋੜਾ ਸੰਗਦੀ ਤੇ ਦਿਲ ਤੇਰਾ ਮੰਗਦੀ। ਚੋਟੀ ਦੀ ਠੰਡ ਹੋਵੇ ਫਿਰਾਂ ਵੇ ਮੈਂ ਕੰਬਦੀ, ਹਾਏ ਰੂਸ ਬਣਾ ਦੇਵੇ। ਜੀ ਨਹੀਂ ਲੱਗਦਾ ਮੇਰਾ, ਵੇ ਤੂੰ ਬੱਦਲ ਵਿਖਾ ਦੇਵੇ। ਜੀ ਨਹੀਂ ਲੱਗਦਾ ਮੇਰਾ, ਮੇਰਾ ਜੀ ਲਵਾ ਦੇਵੇ। ਜੀ ਨਹੀਂ ਲੱਗਦਾ ਮੇਰਾ, ਵੇ ਤੂੰ ਬੱਦਲ ਵਿਖਾ ਦੇਵੇ। ਜੀ ਨਹੀਂ ਲੱਗਦਾ ਮੇਰਾ, ਮੇਰਾ ਜੀ ਲਵਾ ਦੇਵੇ। ਜੀ ਨਹੀਂ ਲੱਗਦਾ ਮੇਰਾ, ਮੈਨੂੰ ਮੈਂ ਭੁਲਾ ਦੇਵੇ। ਜੀ ਨਹੀਂ ਲੱਗਦਾ ਮੇਰਾ, ਤੂੰ ਰੂਸ ਬਣਾ ਦੇਵੇ। ਜੀ ਨਹੀਂ ਲੱਗਦਾ ਮੇਰਾ, ਵੇ ਤੂੰ ਬੱਦਲ ਵਿਖਾ ਦੇਵੇ। ਜੀ ਨਹੀਂ ਲੱਗਦਾ ਮੇਰਾ।
ਤੇ ਉੱਥੇ ਦੂਜੇ ਪਾਸੇ 2026 ਦੇ ਵਿੱਚ ਸੁਨੰਦਾ ਸ਼ਰਮਾ ਦਾ ਪਹਿਲਾ ਗੀਤ 23 ਜਨਵਰੀ ਨੂੰ ਰਿਲੀਜ਼ ਹੋਣ ਵਾਲਾ ਹੈ। ਹਾਲਾਂਕਿ ਇਸ ਗੀਤ ਦਾ ਨਾਮ ਹੈ ਐਸਾ ਦੇਸ, ਜਿਸ ਨੂੰ ਲਿਰਿਕਸ ਦਿੱਤੇ ਨੇ ਰਾਜ ਰਣਜੋਧ ਨੇ ਤੇ ਇਸ ਗੀਤ ਨੂੰ ਗਾਇਆ ਸੁਨੰਦਾ ਸ਼ਰਮਾ ਨੇ। ਹਾਲਾਂਕਿ ਸੁਨੰਦਾ ਸ਼ਰਮਾ ਦੇ ਆਫੀਸ਼ੀਅਲ ਪੇਜ ਦੇ ਉੱਤੇ, ਆਫੀਸ਼ੀਅਲ YouTube channel ਦੇ ਉੱਤੇ ਗੀਤ ਰਿਲੀਜ਼ ਹੋਵੇਗਾ। ਸੋ ਆਪਣਾ ਐਕਸਪੀਰੀਅੰਸ ਸੁਨੰਦਾ ਸ਼ਰਮਾ ਨੇ ਇਸ ਗੀਤ ਨੂੰ ਲੈ ਕੇ ਸਾਂਝਾ ਕੀਤਾ ਹੈ ਕਿ ਇਹ ਗੀਤ ਹਰ ਇੱਕ ਉਸ ਕੁੜੀ ਦੇ ਦਿਲ ਦੇ ਕਰੀਬ ਹੋਵੇਗਾ ਜਿਸਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ, ਜਿਸਨੇ ਆਪਣੀ ਜ਼ਿੰਦਗੀ ਦਾ ਇੱਕ ਗੋਲ ਸੈੱਟ ਕੀਤਾ ਹੈ ਕਿ ਆਖਿਰਕਾਰ ਕਿਸ ਸਟਰਗਲ ਤੋਂ ਬਾਅਦ, ਕਿੰਨੀ ਮਿਹਨਤ ਤੋਂ ਬਾਅਦ ਉਹ ਜ਼ਿੰਦਗੀ ਦੇ ਵਿੱਚ ਇਹ ਮੁਕਾਮ ਹਾਸਲ ਕਰਨਾ ਚਾਹੁੰਦੀ ਹੈ। ਸੋ ਇਹ ਗੀਤ ਨਾ ਸਿਰਫ ਸੁਨੰਦਾ ਸ਼ਰਮਾ ਦੇ ਦਿਲ ਦੇ ਕਰੀਬ ਹੈ, ਬਲਕਿ ਹਰ ਇੱਕ ਉਸ ਕੁੜੀ ਦੇ ਦਿਲ ਦੇ ਕਰੀਬ ਹੈ ਜਿਸਨੇ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ। ਸੋ ਇਸ ਗੀਤ ਨੂੰ ਲੈ ਕੇ ਕੀ ਕੁਝ ਸਾਂਝਾ ਸੁਨੰਦਾ ਸ਼ਰਮਾ ਨੇ ਕੀਤਾ ਹੈ, ਵੇਖਦੇ ਹਾਂ।
ਹੈਲੋ ਬਾਦਸ਼ਾਹ, ਕੀ ਹਾਲ ਨੇ? ਠੀਕ ਹੋ ਸਾਰੇ? ਇਸ ਸਾਲ 2026 ਦਾ ਮੇਰਾ ਪਹਿਲਾ ਗਾਣਾ ਐਸੇ ਦੇਸ ਰਿਲੀਜ਼ ਹੋਣ ਜਾ ਰਿਹਾ ਹੈ 23 ਜਨਵਰੀ ਨੂੰ। ਮੈਂ ਬਹੁਤ ਐਕਸਾਈਟਡ ਹਾਂ ਇਸ ਗਾਣੇ ਨੂੰ ਲੈ ਕੇ, because ਇਹ ਹਰ ਇੱਕ ਕੁੜੀ ਦੀ ਕਹਾਣੀ ਹੈ ਜਿਹੜੀ ਜ਼ਿੰਦਗੀ 'ਚ ਜਿਹਨੇ ਹਮੇਸ਼ਾ ਸਿਰਫ ਇੰਨਾ ਕੁ ਚਾਹਿਆ ਹੈ ਕਿ ਜੋ ਮੇਰੇ ਹੱਕ ਨੇ ਮੈਨੂੰ ਉਹ ਮਿਲ ਜਾਣ। And I'm very excited and ਬਹੁਤ ਮੈਂ ਖੁਸ਼ ਹਾਂ ਕਿ ਮੇਰੇ ਹਿੱਸੇ ਇਹੋ ਜਿਹਾ ਗੀਤ ਆਇਆ ਹੈ। ਰਾਜ ਰਣਜੋਤ ਜੀ ਨੇ ਲਿਖਿਆ ਹੈ। ਤੁਸੀਂ ਸਾਰੇ ਉਹਨਾਂ ਦੇ ਪਹਿਲਾਂ ਵੀ ਬਹੁਤ ਸਾਰੇ ਗਾਣੇ ਸੁਣੇ ਨੇ, but this one is very very special, specially ਕੁੜੀਆਂ ਵਾਸਤੇ ਹੈ ਇਹ ਗਾਣਾ। ਐਂਡ I hope ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਵੇ। And it's my birthday month also, so that's why ਮੈਂ ਜ਼ਿਆਦਾ ਐਕਸਾਈਟਡ ਹਾਂ <laughs> ਕਿਉਂਕਿ ਮੇਰੇ ਬਰਥਡੇ ਮੰਥ ਤੇ ਗਾਣਾ ਰਿਲੀਜ਼ ਹੋ ਰਿਹਾ ਹੈ। ਐਂਡ ਯਾ, ਸਪੋਰਟ ਕਰਿਓ ਜਿੱਦਾਂ ਤੁਸੀਂ ਹਮੇਸ਼ਾ ਕਰਦੇ। ਮੇਰਾ ਜੀ ਕਰ ਰਿਹਾ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਾਂ, ਪਰ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਗੱਲਾਂ ਕਰਾਂ, ਪਰ ਮੈਂ ਬਸ ਖੁਸ਼ ਹਾਂ ਤੇ ਤੁਸੀਂ ਵੀ ਸਾਰੇ ਖੁਸ਼ ਰਹੋ, ਆਪਣਾ ਖਿਆਲ ਰੱਖਿਓ, ਆਪਣੀ ਰੂਹ ਦਾ ਖਿਆਲ ਰੱਖਿਓ, ਆਸ-ਪਾਸ ਸਭ ਨੂੰ ਪਿਆਰ ਕਰੋ, ਕਦੇ ਬੇਈਮਾਨੀ ਨਹੀਂ ਕਰਨੀ, ਕਦੀ ਧੋਖਾ ਨਹੀਂ ਕਰਨਾ ਕਿਸੇ ਨਾਲ, ਕੋਸ਼ਿਸ਼ ਕਰਿਓ ਕਿ ਨਾ ਹੋਵੇ ਸਾਡੇ ਵੱਲੋਂ, ਸਿਰਫ ਤੇ ਸਿਰਫ ਤੇ ਸਿਰਫ ਪਿਆਰ ਵੰਡਿਓ ਬਸ। ਬਾਈ। ਅੱਛਾ, ਇੱਕ ਗੱਲ ਹੋਰ, ਮੇਰਾ YouTube channel ਸਾਰੇ ਜਣੇ ਸਬਸਕ੍ਰਾਈਬ ਤੇ ਕਰ ਲਓ, ਮੈਂ ਲਿੰਕ ਪਾਉਣੀ ਆ because ਉੱਤੇ ਮੇਰੇ ਸਾਰੇ ਗਾਣੇ ਆਉਣੇ ਨੇ ਹੁਣ ਅਗਲੇ, ਤੇ ਜਲਦੀ ਤੁਸੀਂ ਸਬਸਕ੍ਰਾਈਬ ਕਰ ਲਓ ਹੁਣੇ ਹੀ ਜਾ ਕੇ। ਬਾਏ।
ਤੇ ਉੱਥੇ ਦੂਜੇ ਪਾਸੇ ਪੰਜਾਬੀ ਗਾਇਕ ਮਨਕਿਰਤ ਔਲਖ ਫਿਲਹਾਲ ਚਿਲ ਮੋਡ ਤੇ ਨੇ, ਫਾਰਮ ਹਾਊਸ ਦੇ ਵਿੱਚ ਪਹੁੰਚੇ ਹੋਏ ਨੇ, ਜਿੱਥੇ ਇੱਕ ਪਾਸੇ ਉਹਨਾਂ ਨੇ ਕੈਂਡੀ ਕ੍ਰਸ਼ ਖੇਡੀ ਹੈ ਤੇ ਦੂਜੇ ਪਾਸੇ ਆਪਣੇ ਟੀਮਮੇਟਸ ਦੇ ਨਾਲ, ਆਪਣੇ ਚਾਹਣ ਵਾਲਿਆਂ ਦੇ ਨਾਲ ਫਾਰਮ ਹਾਊਸ ਦਾ ਨਜ਼ਾਰਾ ਲੁੱਟਦੇ ਹੋਏ ਨਜ਼ਰ ਆਏ ਨੇ। ਸੋ ਇਸ ਵੀਡੀਓ ਦੇ ਵਿੱਚ ਮਨਕਿਰਤ ਔਲਖ ਆਪਣੇ ਇੱਕ ਚਾਚੇ ਨਾਲ ਨਜ਼ਰ ਆ ਰਹੇ ਨੇ, ਹਾਲਾਂਕਿ ਚਾਚੇ ਦੇ ਨਾਲ ਟਿੱਚਰਾਂ ਟੌਂਟਾਂ ਚੱਲ ਰਹੀਆਂ ਨੇ। ਸੋ ਗੱਲਬਾਤ ਦਾ ਨਜ਼ਾਰਾ ਮਨਕਿਰਤ ਔਲਖ ਦੇ ਚਾਹਣ ਵਾਲਿਆਂ ਨੇ ਵੀ ਪੂਰਾ ਨਜ਼ਾਰਾ ਲਿੱਤਾ ਹੈ। ਸੋ ਪੂਰੇ ਚਿਲ ਮੋਡ ਤੇ, ਪੂਰੇ ਰਿਲੈਕਸ ਮੋਡ ਤੇ ਮਨਕਿਰਤ ਔਲਖ ਫਿਲਹਾਲ ਆਪਣੇ ਫਾਰਮ ਹਾਊਸ ਦੇ ਵਿੱਚ ਮਸਤੀ ਕਰਦੇ ਹੋਏ ਵਿਖਾਈ ਦਿੱਤੇ ਨੇ।
ਹਾਂਜੀ ਬਾਈ, ਕਿਵੇਂ ਹੋ?
ਆ ਗੇਮ ਜੀ ਖੇਡੀ ਜਾਈਦੀ, ਫਿਰ ਸਟਾਰਟ ਹੋ ਜਾਂਦੀ ਹੈ ਨਾ।
ਕੀ ਕਰਦੇ ਹੋ ਬਾਈ?
Candy Crush.
Relax mode ਚੱਲ ਰਿਹਾ ਹੈ ਨਾ?
Relax mode, farm feeling. ਮਸਤ ਮਸਤ ਗਾਂ ਤੂੰ ਭੰਗ ਪੀਤੀ ਆ? ਮਸਤ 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 ਨਹੀਂ, ਇੱਧਰ ਮਜ਼ੇ ਦਾ ਟਾਈਮ।
ਆਇਓ ਬਾਈ।
ਆਜੋ ਆਜੋ ਆਜੋ। ਮਿਸਟਰ ਜੰਨਤ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ
ਬਸ।
ਚਾਚਾ, ਜਦੋਂ ਤੈਨੂੰ ਕਹਿੰਦਾ ਉੱਠੋ, ਸਾਰੇ ਉੱਠ ਜਾਓ, ਉਦੋਂ ਤੂੰ ਇਕੱਲਾ ਬੈਠਾ, ਆ ਜਾ ਯਾਰ।
ਚਲੋ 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 ਚਲੋ, ਆ ਆ ਜਾਂਦੇ ਆ ਵੀਰੇ। ਹੁਣ ਚਾਚਾ ਆ ਜਾਓ, ਆ ਜਾਓ ਚਾਚਾ। ਚਲੋ ਆ ਆ ਜਾਂਦੇ ਆ ਵੀਰੇ। ਹੁਣ ਚਾਚਾ ਆ ਜਾਓ, ਆ ਜਾਓ ਚਾਚਾ। ਦੱਸ ਵੀ ਫਾਰਮ ਲਾਈਫ ਕਿਵੇਂ ਹੁੰਦੀ ਹੈ?
ਹੈ।
ਹੈ, ਸਕੂਨ ਸਕੂਨ, ਯੈਸ।
ਨਾ ਸ਼ੋਰ ਨਾ ਸ਼ਰਾਬਾ।
ਹਨਾ, ਘੁੱਗੀਆਂ, ਮੌਸਮ, ਬੱਦਲ, ਨਾ ਘੁੱਗੀ ਹੈਗੀ ਨਾ ਬੱਦਲ ਹੈਗੀ, ਹੂੰ ਹੂੰ ਕਰੀ ਜਾਂਦਾ।
ਉਹ ਬੈਠੀ ਦਰਖਤ ਤੇ, ਬਣਾ ਵੀਡੀਓ।
ਚਲੋ ਨਹੀਂ, ਪਰ ਜੋ ਵੀ ਹੈ ਨਾ, ਨਿਆਰਾ ਨਿਆਰਾ।
ਵੀਰੇ ਵੀਰੇ ਨੇ ਵੀ ਦੇਖ ਕੇ ਸਾਹਮਣੇ ਬੈਠੀ ਘੁੱਗੀ ਤਾਂ ਗਿਆ।
ਚਲੋ।
ਪਰਮ that one girl ਦੇ ਨਾਮ ਤੋਂ ਫੇਮਸ ਹੋਈ ਸੀ। ਮੋਗੇ ਤੋਂ ਉੱਠੀ ਇੱਕ ਖਾਸ ਕੁੜੀ, ਇੱਕ ਖਾਸ ਕਲਾ, ਜਿਨੇ ਅੱਜ ਇੰਡਸਟਰੀ ਦੇ ਵਿੱਚ ਆਪਣੇ ਪਹਿਲੇ ਹੀ ਗੀਤ ਦੇ ਨਾਲ ਧੱਕ ਮਚਾ ਦਿੱਤੀ ਤੇ ਜਿਸ ਨੂੰ ਲਾਂਚ ਕੀਤਾ ਸੀ ਮਨੀ ਸੰਧੂ ਨੇ। ਸੋ ਪਰਮ ਦਾ ਦੂਸਰਾ ਗੀਤ ਰਿਲੀਜ਼ ਹੋ ਚੁੱਕਿਆ ਹੈ ਡਾਇਰੀ। ਹਾਲਾਂਕਿ ਇਹ ਗੀਤ ਜਿਹੜਾ ਹੈ ਉਹ ਬਹੁਤ ਸੋਹਣਾ ਹੈ, ਜਿਸ ਦੇ ਲਿਰਿਕਸ ਬਹੁਤ ਸੋਹਣੇ ਨੇ, ਜਿਸ ਦੀ ਵੀਡੀਓ ਬਹੁਤ ਸੋਹਣੀ ਹੈ। ਸੋ ਇਸ ਗੀਤ ਨੂੰ ਖਾਸ ਤੌਰ ਦੇ ਉੱਤੇ ਪਰਮ ਦੇ ਵੱਲੋਂ ਯੂਕੇ ਦੇ ਵਿੱਚ ਸ਼ੂਟ ਕੀਤਾ ਗਿਆ। ਸੋ ਯੂਕੇ ਦੇ ਨਜ਼ਾਰਿਆਂ ਦੇ ਵਿੱਚ ਆਈ ਇਹ ਵੀਡੀਓ, ਜਿੱਥੇ ਇੱਕ ਪਾਸੇ ਦਿਲ ਲੁੱਟਦੀ ਹੈ, ਉੱਥੇ ਹੀ ਦੂਜੇ ਪਾਸੇ ਪਰਮ ਦੇ ਵੱਲੋਂ ਇਹ ਜਿਹੜੀ ਗੀਤ ਨੂੰ ਹੈ ਖਾਸ ਤੌਰ ਤੇ ਸਟੂਡੀਓ ਦੇ ਵਿੱਚ ਮਨੀ ਸੰਧੂ ਦੇ ਨਾਲ ਗਾਇਆ ਗਿਆ। ਸੋ ਵੇਖਦੇ ਹਾਂ ਪਰਮ ਸੰਧੂ ਦੀ ਇਹ ਖੂਬਸੂਰਤ ਆਵਾਜ਼।
ਡਾਇਰੀ ਦੇ ਵਰਕਿਆਂ ਉੱਤੇ ਹੰਝੂਆਂ ਨਾਲ ਲਿਖਦੀ ਆਂ ਵੇ, ਤੂੰ ਕਿਹਾ ਸੀ ਹੱਸਦੀ ਰਿਹਾ ਕਰ, ਹੱਸਣਾ ਹੀ ਸਿੱਖਦੀ ਆਂ ਵੇ। ਪਰ ਮੇਰੇ ਹਾਸੇ ਤੁਰ ਗਏ ਤੇਰੇ ਹੀ ਨਾਲ ਵੇ, ਫਰਿਸ਼ਤਿਆਂ ਵਰਗਿਆ ਕਰ ਗਏ ਫਕਰਾਂ ਜਿਹਾ ਹਾਲ ਵੇ। ਮੈਂ ਤੇਰੇ ਪਿਆਰ 'ਚ ਤੇ ਲੋਕਾਂ ਨੂੰ ਕਮਲੀ ਦਿਖਦੀ ਆਂ ਵੇ। ਡਾਇਰੀ ਦੇ ਵਰਕਿਆਂ ਉੱਤੇ ਹੰਝੂਆਂ ਨਾਲ ਲਿਖਦੀ ਆਂ ਵੇ, ਤੂੰ ਕਿਹਾ ਸੀ ਹੱਸਦੀ ਰਿਹਾ ਕਰ, ਹੱਸਣਾ ਹੀ ਸਿੱਖਦੀ ਆਂ ਵੇ। ਡਾਇਰੀ ਦੇ ਵਰਕਿਆਂ ਉੱਤੇ ਹੰਝੂਆਂ ਨਾਲ ਲਿਖਦੀ ਆਂ ਵੇ, ਤੂੰ ਕਿਹਾ ਸੀ ਹੱਸਦੀ ਰਿਹਾ ਕਰ, ਹੱਸਣਾ ਹੀ ਸਿੱਖਦੀ ਆਂ ਵੇ।
ਜੀ ਖਾਨ ਅਤੇ ਜੋਤੀ ਨੂਰਾ ਇਕੱਠੇ ਇੱਕੋ ਸਟੇਜ ਦੇ ਉੱਤੇ ਨਜ਼ਰ ਆਏ ਨੇ। ਦੋਵਾਂ ਦੇ ਵੱਲੋਂ ਆਪਣੀ ਗਾਇਕੀ ਦੇ ਨਾਲ ਹਰ ਕਿਸੇ ਦਾ ਦਿਲ ਲੁੱਟਿਆ ਗਿਆ। ਜਿੱਥੇ ਇੱਕ ਪਾਸੇ ਜੀ ਖਾਨ ਨੇ ਜੋਤੀ ਨੂਰਾ ਨੂੰ ਵੇਖ ਕੇ ਆਪਣੇ ਗੀਤ ਗਾਏ ਨੇ ਤੇ ਦੂਜੇ ਪਾਸੇ ਜੋਤੀ ਨੂਰਾ ਨੇ ਵੀ ਪੂਰਾ ਸਟੇਜ ਸ਼ੇਅਰਿੰਗ ਕਹਿ ਸਕਦੇ ਹਾਂ ਕਿ ਜੀ ਖਾਨ ਦੇ ਨਾਲ ਕੀਤੀ ਹੈ। ਸੋ ਦੋਵਾਂ ਦੀ ਇੱਕ ਖੂਬਸੂਰਤ ਕੈਮਿਸਟਰੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸੁਰਖੀਆਂ ਬਟੋਰਦੀ ਹੋਈ ਨਜ਼ਰ ਆ ਰਹੀ ਹੈ। ਸੋ ਵੇਖਦੇ ਹਾਂ ਇਹ ਖੂਬਸੂਰਤ ਵੀਡੀਓ।
ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰਦੇ। ਮੈਨੂੰ ਚੜਿਆ, ਉਹ ਮੈਨੂੰ ਚੜਿਆ 16ਵਾਂ ਸਾਲ, ਭਾਬੀ ਮੇਰੀ ਗੁੱਤ ਕਰਦੇ। ਭਾਬੀ ਮੇਰੀ ਗੁੱਤ ਕਰਦੇ। ਉਹ ਮੇਰੇ ਨੱਚਦੀ ਦੇ ਖੁੱਲ ਗਏ ਵਾਲ, ਭਾਬੀ ਮੇਰੀ ਗੁੱਤ ਕਰਦੇ। ਆ ਜਾ।
ਓ ਇੱਕੋ ਪਿੰਡ ਪੜ੍ਹੇ ਖੇਡੇ ਵਿੱਚ ਸਾਥ ਨੇ, ਇੱਕ ਨੂੰ ਤੂੰ ਕਹਿ ਦੂਜਾ ਦੂਜਾ ਦੱਸ ਦੇ। ਓ ਯਾਰ ਹੋ ਕੇ ਪਿੱਛਾ ਦੋਵੇਂ ਯਾਰ ਨੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਨੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਨੇ।
ਤੇ ਉੱਥੇ ਹੀ ਦੂਜੇ ਪਾਸੇ ਬਾਰਡਰ 2 ਦਾ ਫੇਮਸ ਗੀਤ ਤੋ ਚਲੂ ਹਰ ਪਾਸੇ ਟ੍ਰੈਂਡ ਦੇ ਵਿੱਚ ਆ ਰਿਹਾ ਹੈ, ਹਰ ਕੋਈ ਗਾਇਕ ਇਸ ਗੀਤ ਨੂੰ ਗਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਿਹਾ ਹੈ। ਸੋ ਦੂਜੇ ਪਾਸੇ ਹੁਣ ਅਖਿਲ ਦੇ ਵੱਲੋਂ ਇਸ ਗੀਤ ਨੂੰ ਗਾਇਆ ਗਿਆ। ਅਖਿਲ ਨੇ ਬਹੁਤ ਖੂਬਸੂਰਤ ਆਵਾਜ਼ ਦੇ ਵਿੱਚ ਇਸ ਗੀਤ ਨੂੰ ਸਾਰਿਆਂ ਨੂੰ ਸੁਣਾਇਆ। ਸੋ ਜਿੱਥੇ ਇੱਕ ਪਾਸੇ ਉਹਨਾਂ ਦੀ ਆਵਾਜ਼ ਨੂੰ ਲੈ ਕੇ, ਇਸ ਗੀਤ ਨੂੰ ਲੈ ਕੇ ਅਖਿਲ ਦੀ ਹਰ ਕੋਈ ਤਾਰੀਫ ਕਰ ਰਿਹਾ ਹੈ, ਤੇ ਦੂਜੇ ਪਾਸੇ ਅਖਿਲ ਨੇ ਕੈਪਸ਼ਨ ਦੇ ਵਿੱਚ ਇਸ ਗੀਤ ਨੂੰ ਲੈ ਕੇ ਮੈਂਸ਼ਨ ਕੀਤਾ ਹੈ ਕਿ ਉਹ ਉਹਨਾਂ ਦੀ ਇਹ ਚਾਈਲਡਹੁੱਡ ਮੈਮਰੀ ਹੈ, ਬਚਪਨ ਤੋਂ ਇਸ ਗੀਤ ਨੂੰ ਸੁਣਦੇ ਹੋਏ ਆ ਰਹੇ ਸੀ ਤੇ ਅੱਜ ਉਹਨਾਂ ਨੂੰ ਖਾਸ ਮੌਕਾ ਮਿਲਿਆ ਇਸ ਗੀਤ ਨੂੰ ਗਾਉਣ ਦਾ।
मैं कहीं भी रहूं ऐ सनम, मुझको है जिंदगी की कसम, फासले आते जाते रहे, प्यार लेकिन नहीं होगा कम। जिन्हें चाहूं, जिन्हें पूजूं, उन्हें देखूं, उन्हें छू लूं, जरा बातें तो कर लूं, जरा बाहों में भर लूं, मैं इस चांद से माथे को चूम लूं, तो चलूं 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 तो चलूं।
2026 ਦੇ ਵਿੱਚ Karan Aujla ਦਾ P-pop culture world tour ਸ਼ੁਰੂ ਹੋਣ ਵਾਲਾ ਹੈ। ਸੋ ਇਹ ਪਹਿਲਾ ਟੂਰ ਉਹਨਾਂ ਦਾ ਜਿਹੜਾ ਹੈ ਉਹ ਦਿੱਲੀ ਤੋਂ ਸ਼ੁਰੂ ਹੋਵੇਗਾ। 28 ਫਰਵਰੀ ਨੂੰ ਪਹਿਲਾ ਸ਼ੋਅ, ਪਹਿਲਾ ਕਨਸਰਟ Karan Aujla ਦਾ ਦਿੱਲੀ ਦੇ ਵਿੱਚ ਹੈ ਤੇ ਉਸ ਤੋਂ ਬਾਅਦ ਇੰਡੀਆ ਟੂਰ ਦੀ ਸ਼ੁਰੂਆਤ ਹੋਵੇਗੀ। ਤੇ ਹੁਣ ਪੰਜ ਸਿਟੀਜ਼ ਕਹਿ ਸਕਦੇ ਆ ਕਿ ਹੋਰ ਜਿਹੜੀਆਂ ਨੇ ਉਹ ਐਡ ਕੀਤੀਆਂ ਗਈਆਂ ਨੇ Karan Aujla ਦੀ ਟੀਮ ਦੇ ਵੱਲੋਂ, ਜਿਸ ਦੇ ਵਿੱਚ ਲੁਧਿਆਣਾ ਦਾ ਜ਼ਿਕਰ ਹੈ, ਲੁਧਿਆਣਾ, ਅਹਿਮਦਾਬਾਦ, ਲਖਨਊ, ਕੋਲਕਾਤਾ। ਸੋ ਇਹ ਪੰਜ ਸਟੇਟਸ ਨੇ ਜਿਨ੍ਹਾਂ ਦੇ ਵਿੱਚ Karan Aujla ਆਪਣਾ ਇੰਡੀਆ ਟੂਰ ਕਰਨਗੇ। ਸੋ ਉਸ ਦੇ ਨਾਲ ਹੀ ਉਹਨਾਂ ਨੇ ਆਪਣੇ ਫੈਨਸ ਨੂੰ, ਆਪਣੇ ਚਾਹਣ ਵਾਲਿਆਂ ਨੂੰ ਜਾਣਕਾਰੀ ਦਿੱਤੀ ਹੈ ਤੇ ਬੁੱਕ ਮਾਈ ਸ਼ੋਅ ਤੋਂ ਟਿਕਟਸ ਜਿਹੜੀਆਂ ਨੇ ਉਹ ਕਹਿ ਸਕਦੇ ਆ ਕਿ ਫਾਈਨਲਾਈਜ਼ ਕਰਨ ਦੇ ਲਈ ਸਾਰਿਆਂ ਨੂੰ ਕਿਹਾ ਹੈ ਕਿ ਜੇਕਰ ਤੁਸੀਂ Karan Aujla ਦੇ ਕਨਸਰਟ ਨੂੰ ਮਿਸ ਨਹੀਂ ਕਰਨਾ ਚਾਹੁੰਦੇ ਤਾਂ ਅੱਜ ਹੀ ਜਾ ਕੇ ਇਸ ਐਪ ਤੇ, ਇਸ ਵੈਬਸਾਈਟ ਦੇ ਉੱਤੇ Karan Aujla ਦੇ ਸ਼ੋਅ ਦੀਆਂ ਟਿਕਟਸ ਪਰਚੇਜ਼ ਕਰੋ। ਸੋ ਬਹੁਤ ਖੂਬਸੂਰਤ ਜਾਣਕਾਰੀ Karan Aujla ਦੇ ਵੱਲੋਂ ਦਿੱਤੀ ਗਈ ਹੈ। ਸੋ ਇਹ ਜ਼ਰੂਰ ਦੱਸ ਦਈਏ ਕਿ ਉਹਨਾਂ ਦਾ ਪਹਿਲਾ ਜਿਹੜਾ ਸ਼ੋਅ ਹੈ, ਉਹ 28 ਫਰਵਰੀ ਨੂੰ ਦਿੱਲੀ ਦੇ ਵਿੱਚ ਹੋਵੇਗਾ।
Yo, what's going on, people? It's your boy Karan Aujla. ਤੁਹਾਨੂੰ ਸਾਰਿਆਂ ਨੂੰ ਪਤਾ ਮੇਰਾ ਪੀ ਪੌਪ ਕਲਚਰ ਵਰਲਡ ਟੂਰ ਸ਼ੁਰੂ ਹੋਣ ਵਾਲਾ। ਪੰਜ ਨਵੀਆਂ ਸਿਟੀਆਂ ਐਡ ਕੀਤੀਆਂ ਸੀ, ਉਹਨਾਂ ਦੀਆਂ ਟਿਕਟਾਂ 2 ਵਜੇ ਲਾਈਵ ਹੋ ਜਾਣੀਆਂ ਨੇ। ਆਪਣੀ ਆਪਣੀ ਸਿਟੀਜ਼ ਦੀਆਂ ਡੇਟਸ ਚੈੱਕ ਕਰਕੇ ਆਪਣੀ ਆਪਣੀਆਂ ਟਿਕਟਸ ਲੈ ਲਓ। ਲੁਧਿਆਣੇ ਵਾਲਿਓ, ਤੁਹਾਡੀ ਬਹੁਤ ਡਿਮਾਂਡ ਸੀ, ਆ ਰਹੇ ਹਾਂ ਤੁਹਾਡੇ ਸ਼ਹਿਰ। ਬਾਕੀ ਜੈਪੁਰ, ਲਖਨਊ, ਅਹਿਮਦਾਬਾਦ ਤੇ ਕਲਕੱਤਾ, ਆਪਾਂ ਸਾਰਿਆਂ ਨੂੰ ਤੁਹਾਨੂੰ ਮਿਲਦੇ ਆ। 2 ਵਜੇ ਟਿਕਟਾਂ ਲਾਈਵ ਨੇ, ਆਪਣੀ ਆਪਣੀ ਟਿਕਟਾਂ ਚੱਕ ਲਓ। ਪੀ ਪੌਪ ਕਲਚਰ ਵਰਲਡ ਟੂਰ ਸ਼ੁਰੂ ਹੋਣ ਲੱਗਿਆ ਦਿੱਲੀ ਤੋਂ। क्या बात है सर, दीवाने हो गए हम तो, बहुत दीवाने हो गए आपके। क्या करें, मौसम भी बहुत बेईमान है।
ਪਟਿਆਲਾ ਮਹਿਫਿਲ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਗਰੁੱਪ ਹੈ ਜੋ ਕਾਫੀ ਸੁਰਖੀਆਂ ਬਟੋਰਦਾ ਹੈ। ਇਸ ਮਹਿਫਿਲ ਦੇ ਵਿੱਚ ਹਰ ਕੋਈ ਇੰਡਸਟਰੀ ਦਾ ਚਿਹਰਾ ਖਾਸ ਤੌਰ ਤੇ ਜ਼ਰੂਰ ਪਹੁੰਚਦਾ ਹੈ। ਸੋ ਇਸੇ ਦੇ ਵਿਚਕਾਰ ਹੁਣ ਇਹਨਾਂ ਦੀ ਮਹਿਫਿਲ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਨੇ ਗੁਲਾਬ ਸਿੱਧੂ। ਗੁਲਾਬ ਸਿੱਧੂ ਦੇ ਵੱਲੋਂ ਜਿੱਥੇ ਇੱਕ ਪਾਸੇ ਆਪਣੇ ਗੀਤਾਂ ਦੇ ਨਾਲ ਇਸ ਮਹਿਫਿਲ ਦੇ ਲਈ ਚਾਰ ਚੰਨ ਲਾਏ ਗਏ, ਤੇ ਦੂਜੇ ਪਾਸੇ ਪਟਿਆਲਾ ਮਹਿਫਿਲ ਵਾਲਿਆਂ ਨੇ ਵੀ ਗੁਲਾਬ ਸਿੱਧੂ ਦੀ ਇਸ ਕਹਿ ਸਕਦੇ ਹਾਂ ਕਿ ਪ੍ਰੈਜ਼ੈਂਸ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਦਰਸਾਇਆ। ਸੋ ਅਸੀਂ ਵੀ ਨਜ਼ਰ ਮਾਰਦੇ ਹਾਂ ਇਸ ਖੂਬਸੂਰਤ ਮਹਿਫਿਲ ਦੇ ਉੱਤੇ।
ਅੱਧੀ ਮੈਂ ਪਹਿਲਾਂ ਹੀ ਪਾਗਲ ਕਰਦੇ ਤੂੰ ਪੂਰੀ ਵੇ, ਅੱਧੀ ਮੈਂ ਪਹਿਲਾਂ ਹੀ ਪਾਗਲ ਕਰਦੇ ਤੂੰ ਪੂਰੀ ਵੇ, ਅੱਧੀ ਮੈਂ ਪਹਿਲਾਂ ਹੀ ਪਾਗਲ। ਇੱਕ ਸਿੱਕੇ ਦੇ ਦੋ ਪਾਸੇ, ਇੱਕ ਮੈਂ ਆਂ ਤੇ ਇੱਕ ਤੂੰ ਵੇ। ਕਰ ਕੁਝ ਐਸਾ ਹੋ ਜਾਵਾਂ ਇੱਕ ਦੂਜੇ ਦੇ ਵੱਲ ਮੂੰਹ ਵੇ। ਮੀਲਾਂ ਦੀ ਦੂਰੀ ਨੂੰ ਵੇ ਇੰਚਾਂ ਤੋਂ ਥੋੜ੍ਹੀ ਕਰਦੇ, ਖੜੀਏ ਵੇ ਇੱਕੋ ਛੱਤ ਤੇ, ਪਾਸੇ ਤੂੰ ਹੌਲੀ ਕਰਦੇ। ਮਿੰਨਤਾਂ ਨੇ ਮੁਲਾਕਾਤ ਨੂੰ ਵੱਟ ਨਾ ਤੂੰ ਪੂਰੀ ਵੇ, ਅੱਧੀ ਮੈਂ ਪਹਿਲਾਂ ਹੀ ਪਾਗਲ ਕਰਦੇ ਤੂੰ ਪੂਰੀ ਵੇ, ਅੱਧੀ ਮੈਂ ਪਹਿਲਾਂ ਹੀ ਪਾਗਲ ਕਰਦੇ ਤੂੰ ਪੂਰੀ ਵੇ, ਅੱਧੀ ਮੈਂ ਪਹਿਲਾਂ ਹੀ ਪਾਗਲ। ਖੌਰੇ ਤੂੰ ਕੀ ਸੋਚੇਗਾ, ਪਰ ਸੱਚੀ ਪੁੰਨ ਹੋ ਜਾਣਾ। ਪਾ ਲੈ ਜੇ ਤੂੰ ਗਲਵੱਕੜੀ, ਪਿੰਡਾ ਮੇਰਾ ਸੁੰਨ ਹੋ ਜਾਣਾ। ਪੁੱਛੂਗਾ ਦਿੜ੍ਹਬਾ ਸਾਰਾ, ਪੁੱਛੂ ਤੇਰੇ ਮਾਂ ਬਾਪ ਕਿੱਥੋਂ ਏ ਗੋਰੀ ਲਿਆਂਦੀ, ਕਹਿ ਨੀ ਤੂੰ ਕੋਹ ਕਾਫ ਤੋਂ, ਹੱਥ ਲਾਇਆ ਮੈਲੀ ਹੁੰਦੀ ਮੇਮਾਂ ਤੋਂ ਗੋਰੀ ਵੇ। ਅੱਧੀ ਮੈਂ ਪਹਿਲਾਂ ਹੀ ਪਾਗਲ, ਕਰਦੇ ਤੂੰ ਪੂਰੀ ਵੇ। ਅੱਧੀ ਮੈਂ ਪਹਿਲਾਂ ਹੀ ਪਾਗਲ, ਕਰਦੇ ਤੂੰ ਪੂਰੀ ਵੇ। ਅੱਧੀ ਮੈਂ ਪਹਿਲਾਂ ਹੀ ਪਾਗਲ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.